ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi radio U S A ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਖਬਰ ਤੇ ਨਜ਼ਰ। ਖਬਰ ਤੇ ਨਜ਼ਰ ਪ੍ਰੋਗਰਾਮ ਦੇ ਵਿੱਚ ਕਈ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਮਿੰਟੂ ਗੁਰਸਰੀਆ ਜੀ। ਮਿੰਟੂ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi radio U S A ਤੇ ਜੀ।
ਜੀ ਸ਼ੁਕਰੀਆ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਜੀ, ਖਬਰਾਂ ਦੇ ਵੱਲ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚੱਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ। ਇਹ ਉੱਨੀ ਸੌ ਬਾਨਵੇਂ ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ ਕੈਲੀਫੋਰਨੀਆ ਬਾਬਤ ਪਾਲਿਸੀ ਕਰਵਾਉਣ ਦੇ ਲਈ, ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ ਤੇ। ਟਰਕੀਆਨਾ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਰਕੀਆਨਾ, ਟੋਨੀ ਟਰਕੀਆਨਾ ਦੇ ਨਾਲ ਤੁਸੀਂ ਯੂਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ, ਕੋਈ ਵੀ ਸਵਾਲ ਪੁੱਛਣਾ ਤੇ ਇਹਨਾਂ ਦਾ ਨੰਬਰ ਹੈ ਚਾਰ ਸੌ ਪੰਦਰਾਂ ਨੌ ਸੌ ਨੌ ਜ਼ੀਰੋ ਪੰਜ ਜ਼ੀਰੋ ਤਿੰਨ। ਅਹ ਇਸ ਤੋਂ ਅੱਗੇ ਕ੍ਰਿਸ਼ਨ ਧਨੋਟਾ ਯੂਬਾ ਸਿਟੀ, ਬਲਜਿੰਦਰ ਸਿੰਘ ਨਿੱਜਰ ਵੁੱਡਲੈਂਡ, ਪਰਮਜੀਤ ਕੋਰੰਗੀ ਵੈਕਾਵਿਲ, ਪ੍ਰਿਤਪਾਲ ਸਿੰਘ ਸਿੱਧੂ ਫਰੈਜ਼ਨੋ, ਜੀ ਐਨ ਲੀਵ ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਾਂ ਦਾ ਕੰਮ ਤਸੱਲੀ ਬਖਸ਼ ਕਰਵਾ ਸਕਦੇ, ਨਵੇਂ ਪੁਰਾਣੇ ਟਾਇਰ ਵੀ ਇਹਨਾਂ ਤੋਂ ਮਿਲਦੇ ਨੇ। ਲੋਕੇਸ਼ਨ ਹੈ ਸੈਂਟਾ ਨੀਲਾ ਦੀ। ਨੇਮਾ ਸੋਤਾ ਦੇ ਨਾਲ ਗੱਲ ਕੀਤੀ ਜਾ ਸਕਦੀ ਹੈ ਦੋ ਸੌ ਨੌ ਦੋ ਸੌ ਸਤੱਤਰ ਜ਼ੀਰੋ ਇੱਕ ਇੱਕ ਤਿੰਨ ਤੇ ਤੇ ਐਂਟੀਲਿਪ ਟਰੱਕ ਸਟਾਪ ਵਾਲੇ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi radio U S A ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਬਵੰਜਾ ਸੌ। ਅੱਜ ਦਾ ਇਹ ਖਬਰ ਤੇ ਨਜ਼ਰ ਪ੍ਰੋਗਰਾਮ ਸਾਲ ਵੀਹ ਸੌ ਚੌਵੀ ਦੀ ਅਠਾਰਾਂ ਮਈ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਸ਼ਨੀਵਾਰ ਹੈ। ਮਿੰਟੂ ਜੀ, ਖਬਰਾਂ ਦੇ ਵੱਲ ਆਈਏ ਤੇ ਸ਼ੁਰੂਆਤ ਕਰੀਏ ਪੰਜਾਬ ਦੀ ਸਿਆਸੀ ਜੰਗ ਤੋਂ। ਪੰਜਾਬ ਦੀ ਸਿਆਸੀ ਜੰਗ ਕਿੱਥੇ ਖੜੀ ਪ੍ਰਤੀਤ ਹੁੰਦੀ ਹੈ ਮਿੰਟੂ ਜੀ?
ਅਹ ਦੇਖੋ, ਪੰਜਾਬ ਦੇ ਵਿੱਚ ਇਸ ਵੇਲੇ ਸਕਰੂਟਨੀ ਹੋਣ ਤੋਂ ਬਾਅਦ ਨਾਮਜ਼ਦਗੀਆਂ ਪਰਚੇ ਚੁੱਕਣ ਦੀ ਜਿਹੜੀ ਤਰੀਕ ਲੰਘ ਚੁੱਕੀ ਹੈ, ਤੇ ਇਹਦਾ ਮਤਲਬ ਕਿ ਇੱਕ ਤਸਵੀਰ ਤੇ ਇਹ ਸਾਫ਼ ਹੋ ਜਾਂਦੀ ਹੈ ਕਿ ਬਈ ਕਿੰਨੇ ਉਮੀਦਵਾਰ ਬਚੇ, ਕਿੱਥੇ ਕਿਹੜਾ ਉਮੀਦਵਾਰ ਆ।
ਜੀ ਹੂੰ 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 ਹੂੰ
ਯਾਨੀ ਕਹਿ ਲਓ ਕਿ ਥੋੜਾ ਜਿਹਾ ਹੁਣ ਧੁੰਦੂ ਘੇਰਾ ਜਿਹੜਾ ਹੈ ਉਹ ਛਟਣਾ ਸ਼ੁਰੂ ਹੋ ਜਾਏਗਾ, ਕਿਉਂਕਿ ਇੱਕ ਤਸਵੀਰ ਸਪਸ਼ਟ ਮਿਲਦੀ ਹੈ।
ਜੀ ਹੂੰ ਹੂੰ
ਪਰ ਹਾਲੇ ਵੀ ਮੇਰਾ ਮੰਨਣਾ ਹੈ ਕਿ ਆ ਜਿਹੜੇ ਦੋ ਚਾਰ ਦਿਨ ਹੋਣਗੇ ਇਹਦੇ ਵਿੱਚ ਬਿਲਕੁਲ ਫਾਈਨਲੀ ਸਾਨੂੰ ਪਤਾ ਲੱਗ ਜਾਏਗਾ ਕਿ ਕਿਹੜਾ ਬੰਦਾ ਕਿੱਥੇ ਜੇ ਆ, ਕਿਹੜਾ ਬੰਦਾ ਕਿੱਥੇ ਜੇ ਆ। ਉਸ ਤਰ੍ਹਾਂ ਜੇ ਆਪਾਂ ਵੇਖਣਾ ਹੋਵੇ ਕਿ ਪੰਜਾਬ ਦੀ ਜਿਹੜੀ ਓਵਰਆਲ ਇਸ ਵੇਲੇ ਸਿਆਸੀ ਜੰਗ ਆ ਉਹ ਕਿੱਥੇ ਜੇ ਖਲੋਤੀ ਹੈ, ਤਾਂ ਮੇਰਾ ਮੰਨਣਾ ਇਹ ਹੈ ਕਿ ਸਭ ਤੋਂ ਵੱਡੀ ਗੱਲ ਜੇ ਆਪਾਂ ਦੇਖੀਏ ਤਾਂ ਆਮ ਆਦਮੀ ਪਾਰਟੀ ਤੋਂ ਜੇ ਸ਼ੁਰੂ ਕਰ ਲਓਗੇ ਤਾਂ ਆਮ ਆਦਮੀ ਪਾਰਟੀ ਦੇ ਪੰਜ ਮੰਤਰੀ ਖਲੋਤੇ ਆ।
ਜੀ ਹੂੰ ਹੂੰ
ਤਾਂ ਮੇਰਾ ਆਪਣਾ ਜਿਹੜਾ ਇੱਕ ਕਹਿ ਲਓ ਕਿ ਅਸੈਸਮੈਂਟ ਹੈ ਜਾਂ ਮੇਰੇ ਆਪਣੀ ਜਿਹੜੀ ਜਾਣਕਾਰੀ ਹੈ ਵੱਖ-ਵੱਖ ਹਲਕਿਆਂ ਦੀ ਕਿ ਐਟਲੀਸਟ ਇਹਨਾਂ ਤੇ ਦੋ ਮੰਤਰੀ ਜਿਹੜੇ ਆ ਉਹ ਇਸ ਵੇਲੇ ਖਤਰੇ ਦੀ ਜ਼ੋਨ 'ਚ ਆ।
ਇੱਕ ਮੰਤਰੀ ਬਿਲਕੁਲ ਨੈਕ ਟੂ ਨੈਕ ਆ ਤੇ ਦੋ ਮੰਤਰੀ ਜਿਹੜੇ ਆ ਉਹ ਕੋਈ ਵੀ ਹੋ ਸਕਦਾ,
ਠੀਕ ਹੈ ਜੀ।
ਉਹਨਾਂ ਨੂੰ ਅਸੀਂ ਜੇਤੂ ਪੋਜੀਸ਼ਨ ਤੇ ਮੰਨ ਸਕਦੇ ਹਾਂ, ਮਤਲਬ ਕਿ ਜਿੱਤ ਵੀ ਸਕਦੇ। ਤਾਂ ਕੁੱਲ ਮਿਲਾ ਕੇ ਮਤਲਬ ਕਿ ਆਮ ਆਦਮੀ ਪਾਰਟੀ ਨੂੰ ਤੁਸੀਂ ਇੱਥੇ ਹੀ ਫਿਰ ਤਸਵੀਰ ਸਪਸ਼ਟ ਬਣਾ ਲਓ ਕਿ ਕਿਤੇ ਨਾ ਕਿਤੇ ਝਟਕੇ ਲੱਗਣੇ ਤਾਂ ਤੈਅ ਹੈ ਕਿ ਜਿਹੜਾ ਤੇਰਾਂ ਜ਼ੀਰੋ ਵਾਲਾ ਵਗੈਰਾ ਵਗੈਰਾ ਜੋ ਇਹਨਾਂ ਨੇ ਉਹ ਜੁਮਲਾ ਸੁੱਟਿਆ ਜਾਂ ਹੁਣ ਤੱਕ ਇਹ ਸਾਰਾ ਕੁਝ ਕੀਤਾ ਹੈ, ਤਾਂ ਉਹ ਸੱਚ ਨਹੀਂ ਹੋਏਗਾ।
ਹੂੰ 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 ਹੂੰ
ਹਾਂ, ਇਹ ਮੰਨਣ ਵਾਲੀ ਗੱਲ ਹੈ ਕਿ ਚਾਰ ਤੋਂ ਪੰਜ ਤੇ ਕਾਂਗਰਸ ਥੋੜਾ ਜਿਹਾ ਇੱਕ ਕਦਮ ਇਹਨਾਂ ਤੋਂ ਅੱਗੇ ਚੱਲ ਰਹੀ ਹੈ।
ਹੂੰ
ਦੋ ਤਿੰਨ ਸੀਟਾਂ ਉੱਦਾਂ ਆਮ ਆਦਮੀ ਪਾਰਟੀ ਦੀਆਂ ਵੀ ਕਨਫਰਮ ਹੈ ਇਸ ਵੇਲੇ, ਕਨਫਰਮ ਨੇ, ਮੰਨ ਕੇ ਚੱਲੋ ਕਿ ਉਹ ਜਿੱਤਣ ਦੀ ਪੋਜੀਸ਼ਨ 'ਚ ਹੈ।
ਠੀਕ ਹੈ। ਹੂੰ
ਤਾਂ ਕੁੱਲ ਮਿਲਾ ਕੇ ਇਹ ਇਹੀ ਤਸਵੀਰ ਹੁਣ ਤੱਕ ਦੀ ਜਿਹੜੀ ਆ ਉਹ ਨਿਕਲਦੀ ਹੈ ਕਿ ਕਾਂਗਰਸ, ਆਮ ਆਦਮੀ ਪਾਰਟੀ, ਇਹਨਾਂ ਦੇ ਵਿਚਾਲੇ ਇੱਕ ਜ਼ਬਰਦਸਤ ਫਾਈਟ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਹੈ ਤੇ ਸਿੱਧੀ ਲੜਾਈ ਇਹਨਾਂ ਦੀ ਹੈ।
ਹੂੰ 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 ਹੂੰ
ਪਰ ਮਸਲਾ ਇਹ ਹੈ ਕਿ ਬਹੁਤ ਹੱਦ ਤੱਕ ਜਿਹੜੇ ਰਿਜ਼ਲਟ ਨੇ, ਮੇਰਾ ਮੰਨਣਾ ਇਹ ਹੈ ਕਿ ਉਹ ਜਿਵੇਂ ਹੁਣ ਇੱਕ ਮੰਤਰੀ ਇਹਨਾਂ ਦੇ ਫਾਈਟ 'ਚ ਹੈ ਗੁਰਮੀਤ ਸਿੰਘ ਖੁੱਡੀਆਂ, ਉਧਰੋਂ ਦੂਸਰੇ ਪਾਸੇ ਜੇ ਤੁਸੀਂ ਵੇਖੋਗੇ ਤੇ ਬੀਬਾ ਬਾਦਲ ਹੈ ਫਰੀਦਕੋਟ ਦੀ, ਸੌਰੀ ਬਠਿੰਡਾ ਦੀ ਜੇ ਗੱਲ ਕਰਦੇ ਹਾਂ, ਫਰੀਦਕੋਟ ਤਾਂ ਜੇ ਤੁਸੀਂ ਦੇਖੋਗੇ ਤਾਂ ਕਰਮਜੀਤ ਅਨਮੋਲ ਤਕਰੀਬਨ ਖਿੱਚੀ ਬੈਠਾ ਕੰਮ।
ਜੀ ਜੀ। ਹੂੰ ਹੂੰ
ਤਾਂ ਇੱਧਰ ਕੀ ਹੈ, ਇੱਧਰ ਉਲਟ ਹੈ ਬਿਲਕੁਲ, ਇੱਧਰ ਆਪੋ ਆਪਣੀ ਥਾਂ ਤੇ ਦੋ ਚਿਹਰੇ ਲੜ ਰਹੇ ਆ।
ਜੀ ਜੀ।
ਬੀਬਾ ਬਾਦਲ ਜੋ ਮਰਜ਼ੀ ਉਹਨਾਂ ਦੀ ਪਾਰਟੀ ਦਾ ਜੋ ਮਰਜ਼ੀ ਹੈ, ਜਿਸ ਤਰ੍ਹਾਂ ਮਰਜ਼ੀ ਉਹਨਾਂ ਦੀ ਫੈਮਿਲੀ ਦਾ ਹੋਇਆ ਜੋ ਵੀ ਹੈ, ਪਰ ਬੀਬਾ ਬਾਦਲ ਦਾ ਆਪਣਾ ਇੱਕ ਆਧਾਰ ਹੈ, ਉਹ ਉਸੇ ਆਧਾਰ ਤੇ ਹੀ ਲੜ ਰਹੇ ਆ, ਕਿਸੇ ਨਾਲ ਕੋਈ ਫਾਲਤੂ ਨਹੀਂ, ਕੋਈ ਆਪਦਾ।
ਜੀ।
ਦੂਸਰੇ ਪਾਸੇ ਜੋ ਖੁੱਡੀਆਂ ਸਾਹਿਬ ਆ, ਉਹ ਸਰਕਾਰ ਦੀ ਐਂਟੀ ਇਨਕੰਬੈਂਸੀ ਤੋਂ ਬਚ ਕੇ ਸਿਰਫ ਆਪਣੇ ਦਮ ਤੇ ਲੜ ਰਹੇ ਆ।
ਹੂੰ ਠੀਕ ਹੈ।
ਹਾਲ ਬੁਰਾ ਹੈ।
ਹੂੰ
ਜੇਕਰ ਮੰਨ ਲਓ ਕੁਝ ਹਲਕਿਆਂ 'ਚ ਜਿਵੇਂ ਉਧਰ ਨੂੰ ਚਲੇ ਜਾਂਦੇ ਮਾਨਸਾ ਤੋਂ ਪਰੇ, ਜੇ ਅੱਜ ਉਹਨਾਂ ਦੀ ਪੁੱਛ ਪ੍ਰਤੀਤ ਹੈ ਤਾਂ ਉਹ ਆਪਣੇ ਬਲਬੂਤੇ ਤੇ ਜੋ ਉਹਨਾਂ ਦੀ ਆਪਣੀ ਸ਼ਕਤੀ।
ਹੂੰ
ਸੋ ਕੁੱਲ ਮਿਲਾ ਕੇ ਇਹ ਇਹ ਦੋ ਚਿਹਰਿਆਂ ਦੀ ਲੜਾਈ ਹੁਣ ਜਿਹੜੀ ਉਹ ਇੱਥੇ ਆ ਕੇ ਖੜ ਜਾਂਦੀ ਆ ਕਿ ਪਰਮਪਾਲ ਕੌਰ, ਲੱਖਾ ਸਿਧਾਣਾ, ਇਹ ਕਿੰਨੀ ਵੋਟ ਕੱਟਦੇ ਆ ਤੇ ਕਿਹਨੂੰ ਜ਼ਿਆਦਾ ਕਸੇਰਾ ਲੱਗੇਗਾ, ਉੱਥੇ ਰਿਜ਼ਲਟ ਹੈ, ਉੱਥੇ ਹੀ ਰਿਜ਼ਲਟ ਤੈਅ ਹੋ ਜਾਏਗਾ।
ਹੂੰ ਹੂੰ ਹੂੰ
ਲੰਬੀ ਚ ਐਤਕੀ ਉਹ ਮੌਜ ਬਹਾਰ ਨਜ਼ਰ ਨਹੀਂ ਆਉਂਦੀ ਖੁੱਡੀਆਂ ਸਾਹਿਬ।
ਜੀ ਜੀ
ਤੋ ਕਹਿਣ ਦਾ ਮਤਲਬ ਇਹ ਹੈ ਕਿ ਇਹ ਚੀਜ਼ਾਂ ਜਿਹੜੀਆਂ ਨੇ ਵੇਖਣ ਨੂੰ ਮਿਲਦੀਆਂ, ਤਾਂ ਇਹ ਤਸਵੀਰ ਇੱਥੇ ਜਿਹੀ ਆ ਬਸ ਕਿ ਕਾਂਗਰਸ ਜਿਹੜੀ ਆ ਥੋੜਾ ਜਿਹਾ ਇੱਕ ਕਦਮ ਅੱਗੇ ਆ, ਆਮ ਆਦਮੀ ਪਾਰਟੀ ਥੋੜਾ ਜਿਹਾ ਇਸ ਦੌੜ ਦੇ ਵਿੱਚ ਉਹਦੇ ਪਿੱਛੇ ਆ, ਹੋ ਸਕਦਾ ਉਹਦੇ ਬਰੋਬਰ ਜਾਂ ਉਸ ਤੋਂ ਅੱਗੇ ਵੀ ਲੰਘ ਜਾਵੇ, ਕਿਉਂਕਿ ਹਾਲੇ ਦੌੜ ਜਾਰੀ ਹੈ। ਮੈਂ ਤੁਹਾਨੂੰ ਅੱਜ ਤੱਕ ਦੀ ਦੱਸਦਾ ਆ ਗੱਲ।
ਜੀ ਜੀ।
ਤਾਂ ਯਾਨੀ ਸਾਰੇ ਪਾਸੇ ਜੇ ਤੁਸੀਂ ਦੇਖੋਗੇ ਖਾਸ ਤੌਰ ਤੇ ਜਦੋਂ ਆਪਾਂ ਦੁਆਬੇ 'ਚ ਜਾਂਦੇ, ਉੱਥੇ ਚੌਂ ਕੋਨੀ ਦੀ ਬਜਾਏ ਪੰਜ ਕੋਨੀ ਟੱਕਰ ਵੀ ਹੋ ਜਾਂਦੀ ਹੈ। ਇਹਦਾ ਮਤਲਬ ਕਿ ਸਾਰੇ ਪੰਜਾਬ 'ਚ ਉਹ ਜਿਹੜੀ ਕੌਣ ਕਿਹਦੀ ਵੋਟ ਕੱਟਦਾ, ਇਹਦੇ ਤੇ ਵੀ ਕਿਤੇ ਨਾ ਕਿਤੇ ਰਿਜ਼ਲਟ ਜਿਹੜਾ ਹੈ ਉਹ ਜਾ ਕੇ ਨਿਰਭਰ ਕਰੇਗਾ।
ਹੂੰ।
ਪਰ ਸਭ ਤੋਂ ਵੱਡੀ ਗੱਲ ਕਿ ਜਿੰਨੇ ਵੀ ਤਿੰਨ ਸੌ ਅਠਾਈ ਉਮੀਦਵਾਰ ਖਲੋਤੇ ਆ ਤੇਰਾਂ ਹਲਕਿਆਂ ਦੇ ਵਿੱਚ, ਪਹਿਲੀ ਗੱਲ ਔਰਤਾਂ ਦੀ ਹਿੱਸੇਦਾਰੀ ਮਸਲਨ ਛੱਬੀ ਕੁ ਜਿਹੜੀ ਕਿ ਨਾ ਕਾਫੀ ਹੈ, ਸਾਰੀਆਂ ਚੀਜ਼ਾਂ ਜਿਹੜੀਆਂ ਉਹ ਆਪਣੀ ਜਗ੍ਹਾ ਤੇ, ਪਰ ਡੀਸੈਂਟਰਲਾਈਜ਼ਡ ਹੋਣ ਦੇ ਬਾਵਜੂਦ ਪੰਜਾਬ ਦਾ ਇਲੈਕਸ਼ਨ ਇੱਥੋਂ ਦੇ ਲੋਕਲ ਮੁੱਦਿਆਂ ਨੂੰ ਨਹੀਂ ਛੂਹ ਸਕਿਆ।
ਹੂੰ। ਹੂੰ, ਹੂੰ।
ਇਹ ਇਸ ਰਿਜ਼ਲਟ ਤੋਂ ਇੱਕ ਵੱਖਰੀ ਕਹਾਣੀ ਹੈ। ਰਿਜ਼ਲਟ ਕੋਈ ਵੀ ਕਿਸੇ ਦੇ ਪੱਖ 'ਚ ਆ ਸਕਦਾ ਹੈ, ਪਰ ਇਸ ਚੋਣ ਦੀ ਇਹ ਖਾਸ ਕਹਾਣੀ ਹੈ ਕਿ ਇਹ ਸੈਂਟਰਲਾਈਜ਼ਡ ਇਲੈਕਸ਼ਨ ਨਹੀਂ ਹੈ, ਡੀਸੈਂਟਰਲਾਈਜ਼ਡ ਇਲੈਕਸ਼ਨ ਹੈ ਪੰਜਾਬ ਦਾ, ਲੋਕਲ ਲੈਵਲ ਦਾ ਇਲੈਕਸ਼ਨ ਸੀ।
ਹੂੰ।
ਪਰ ਕਮਾਲ ਦੀ ਗੱਲ ਹੈ ਕਿ ਲੋਕਲ ਮੁੱਦੇ ਜਿਹੜੇ ਆ ਉਹ ਵੀ ਛੋਏ ਨਹੀਂ।
ਜੀ, ਜੀ। ਤੇ ਇੱਕ sukhbir badal ਕਹਿੰਦੇ ਇੱਕ ਖੇਡ ਚੋਂ ਬਾਹਰ ਹੋ ਗਏ ਜੀ।
ਦੇਖੋ, sukhbir singh badal ਦਾ ਇੱਕ ਖੇਡ ਚੋਂ ਬਾਹਰ ਹੋ ਜਾਣਾ ਜਿਹੜਾ ਹੈ ਨਾ, ਉਹ ਪ੍ਰਵੀਨ ਜੀ ਇਉਂ ਆ ਕਿ sukhbir singh badal ਕਵਰਿੰਗ ਉਮੀਦਵਾਰ ਸੀਗੇ।
ਹੂੰ। ਹੂੰ, ਹੂੰ।
ਕੱਲ ਸਟੋਰੀ ਵੀ ਲੱਗੀ ਸੀ ਪੰਜਾਬੀ ਟ੍ਰਿਬਿਊਨ 'ਚ ਕਿ ਜ਼ਿਆਦਾਤਰ ਆਪਣੇ ਪਰਿਵਾਰ 'ਚੋਂ ਤਵੱਜੋ ਦਿੱਤੀ ਜਾਂਦੀ ਹੈ ਕਿ ਬਈ ਕਵਰਿੰਗ ਉਮੀਦਵਾਰ ਉਹਨੂੰ ਬਣਾਇਆ ਜਾਵੇ।
ਬੀਬੀਆਂ ਨੂੰ। ਹੂੰ।
ਤਾਂ ਗੱਲ ਇਹ ਆ ਕਿ sukhbir singh badal Harsimrat Kaur Badal ਦੇ ਕਵਰਿੰਗ ਉਮੀਦਵਾਰ ਸੀਗੇ।
ਘਰ ਵਾਲਾ। ਠੀਕ ਹੈ।
ਹੁਣ ਜਦੋਂ ਉਹਨਾਂ ਦੇ ਕਾਗਜ਼ ਸਹੀ ਪਾਏ ਗਏ ਤਾਂ ਇਹਦਾ ਮਤਲਬ ਹੈ ਕਿ sukhbir singh badal ਨੇ ਆਪਣੇ ਕਾਗਜ਼ ਜਿਹੜੇ ਚੁੱਕ ਲਏ।
ਹੂੰ, ਹੂੰ।
ਤਾਂ sukhbir singh badal ਹੁਣ ਟੋਟਲੀ ਕਹਿ ਲਈਏ ਕਿ ਇਸ ਇਲੈਕਸ਼ਨ ਦੀ ਦੌੜ ਚੋਂ ਬਾਹਰ ਹੋ ਗਏ।
ਜੀ।
ਜੇ ਤਾਂ ਕਾਗਜ਼ ਬੀਬਾ ਜੀ ਦੇ ਰੱਦ ਹੋ ਜਾਂਦੇ ਤਾਂ sukhbir singh badal ਉਹਨਾਂ ਦੀ ਜਗ੍ਹਾ ਤੇ ਬਣ ਜਾਂਦੇ।
ਹੂੰ।
ਹੁਣ ਬਾਦਲ ਸਾਹਿਬ ਜਿਹੜੇ ਆ ਉਹ ਪਹਿਲੀ ਵਾਰੀ ਹੋਏਗਾ, ਅਠਾਈ ਸਾਲ ਹੋ ਗਏ ਨੇ, ਮੈਂ ਮਤਲਬ ਕਿ ਕਹਿ ਲਓ ਕਿ ਅੱਲੜ ਜਿਹਾ ਹੀ ਹੋਊਗਾ ਜੇ ਜਵਾਨੀ ਸਾਡੀ ਜਿਹੜੀ ਹੈ ਉਹ ਜ਼ਿਆਦਾ ਗਈ ਨਹੀਂ ਸੀ।
ਹੂੰ।
ਜਦੋਂ ਤੋਂ sukhbir singh badal ਨੂੰ ਅਸੀਂ ਵੇਖਿਆ ਕਦੇ ਕੇਂਦਰੀ ਮੰਤਰੀ, ਕਦੇ ਐਮਪੀ, ਕਦੇ ਫਲਾਣਾ ਡਿਪਟੀ, ਇਹ ਪਹਿਲਾ ਮੌਕਾ ਹੋਏਗਾ ਕਿ ਜਦੋਂ ਦੋਨਾਂ ਹੀ ਸਦਨਾਂ ਚੋਂ sukhbir singh badal ਦੇ ਗੇਅਰ ਨਿਕਲ ਗਏ।
ਹੂੰ।
ਨਾ ਤਾਂ ਉਹ ਮੈਂਬਰ ਪਾਰਲੀਮੈਂਟ ਰਹੇ, ਨਾ ਉਹ ਮੈਂਬਰ ਵਿਧਾਨ ਸਭਾ ਰਹੇ।
ਹੂੰ।
ਤਾਂ ਇਸ ਵਾਸਤੇ ਇਹ ਪਹਿਲਾ ਮੌਕਾ ਹੈ। ਤੇ ਜੇ ਬੀਬਾ ਬਾਦਲ ਵੀ ਹਾਰ ਜਾਂਦੇ ਆ ਤਾਂ ਫਿਰ ਤੇ ਸਫਾਇਆ ਹੀ ਹੋ ਗਿਆ ਫੈਮਿਲੀ ਤੋਂ।
ਜੀ।
ਇਸ ਕਰਕੇ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬਾਦਲ ਸਾਹਿਬ ਜਿਹੜੇ sukhbir singh badal ਆ ਉਹ ਤੇ ਖੇਡ ਦੇ ਵਿੱਚੋਂ ਬਾਹਰ ਆ, ਤੇ ਜੋ ਉਹਨਾਂ ਦੀ ਸਰਦਾਰਨੀ ਸਾਹਿਬ ਹੈ ਤੇ ਉਹ ਹਾਲੇ ਗੇਮ ਦੇ ਵਿੱਚ ਆ। ਉਹ ਕੀ ਬਣਦਾ ਰਿਜ਼ਲਟ ਮੈਂ ਤੁਹਾਨੂੰ ਥੋੜਾ ਦੱਸ ਹੀ ਦਿੱਤਾ ਕਿ ਇੱਥੇ ਉਣੰਜਾ ਇਕਵੰਜਾ ਦੀ ਗੇਮ ਆ ਬਈ, ਜ਼ਿਆਦਾ ਵੱਡਾ ਫਰਕ ਨਹੀਂ ਹੈਗਾ, ਉਣੰਜਾ ਇਕਵੰਜਾ ਤੇ ਆ ਦੋਨੇ ਉਮੀਦਵਾਰ। ਐਂ ਕਹਿ ਲਓ ਕਿ ਭਾਵੇਂ ਫਿਫਟੀ ਫਿਫਟੀ, ਤਾਂ ਵੋਟ ਜਿਹੜੀ ਕਾਟਵੀਂ ਵੋਟ ਹੋਏਗੀ ਉਹਦੇ ਤੇ ਇਹਨਾਂ ਦਾ ਰਿਜ਼ਲਟ ਜਿਹੜਾ ਉਹ ਨਿਰਭਰ ਕਰ ਜਾਏਗਾ ਅੱਗੇ ਜਾ ਕੇ। ਸੋ ਇਸ ਕਰਕੇ ਇਹ ਕਹਾਣੀ ਹੈ ਕਿ sukhbir singh badal ਦੋਨਾਂ ਹੀ ਸਦਨਾਂ ਦੇ ਮੈਂਬਰ ਇਸ ਵਾਰੀ ਨਹੀਂ ਰਹਿਣਗੇ। ਪਰ ਇਹਨਾਂ ਲਈ ਕਹਿ ਲਓ ਕਿ ਜਿੱਦਾਂ ਕੁਝ ਗਲਤੀਆਂ ਵੀ ਨੇ ਇਸ ਇਲੈਕਸ਼ਨ 'ਚ ਇਹਨਾਂ ਦੀਆਂ, ਚਲੋ ਕਦੇ ਫੇਰ ਜੇ ਅਕਾਲੀ ਦਲ ਤੇ ਗੱਲ ਕਰਾਂਗੇ ਤਾਂ ਫੇਰ ਗਿਣਾ ਸਕਦੇ ਹਾਂ, ਪਰ ਇਹਨਾਂ ਲਈ ਇੱਕ ਵਾਰੀ ਮੈਂ ਵਾਰ-ਵਾਰ ਕਹਿ ਰਿਹਾ ਕਿ ਅਸੀਂ ਕਿਸੇ ਟਾਈਮ ਇਹਨਾਂ ਤੋਂ ਵੀ ਟਰੋਲ ਹੁੰਦੇ ਰਹੇ ਹਾਂ ਕਿਉਂਕਿ ਇਹਨਾਂ ਦੀ ਆਲੋਚਨਾ ਹੁੰਦੀ ਸੀਗੀ।
ਹੂੰ
ਤਾਂ ਗੱਲ ਇਹ ਆ ਕਿ ਇਹ ਚੀਜ਼ ਆ ਕਿ ਸੁਖਬੀਰ ਸਿੰਘ ਬਾਦਲ ਜਿੰਨੀ ਵੀ ਮਿਹਨਤ ਕਰ ਰਹੇ ਆ, ਉਸ ਮਿਹਨਤ ਦਾ ਇੰਨਾ ਫਲ ਨਹੀਂ ਮਿਲ ਰਿਹਾ ਜਿੰਨਾ ਆਮ ਆਦਮੀ ਪਾਰਟੀ ਦੇ ਨਾਲ ਜੜ ਇੱਕ ਜਿਹੜਾ ਗੁੱਛਾ ਜੁੜਿਆ ਸੀ ਜਾ ਕੇ ਟੁੱਟ ਕੇ ਕਾਂਗਰਸ ਤੇ ਅਕਾਲੀ ਦਲ ਨਾਲ, ਜਦੋਂ ਉਹ ਵਾਪਸ ਆ ਰਿਹਾ ਤਾਂ ਉਹ ਫਾਇਦਾ ਇਹਨਾਂ ਨੂੰ ਮਿਲ ਰਿਹਾ, ਉਹ ਫਾਇਦਾ ਮਿਲ ਰਿਹਾ ਡੈਫੀਨਿਟਲੀ।
ਹੂੰ ਹੂੰ
ਤੇ ਦੂਸਰੀ ਗੱਲ ਇਹ ਆ ਕਿ ਜਿਵੇਂ ਸੰਸਾਰ ਚੋਂ ਤੁਰ ਜਾਣ ਤੋਂ ਬਾਅਦ ਕੁਝ ਬੰਦਿਆਂ ਦੇ ਕੰਮ ਚੇਤੇ ਆਉਂਦੇ ਆ, ਉਦਾਂ ਹੀ ਸੱਤਾ ਚੋਂ ਬਾਹਰ ਹੁੰਦੇ ਆ ਫਿਰ ਲੋਕਾਂ ਨੂੰ ਕੰਮ ਚੇਤੇ ਆਉਂਦੇ ਆ, ਇਹਨਾਂ ਨੇ ਤੇ ਆਹ ਕਰਾਇਆ ਸੀ, ਇਹਨਾਂ ਨੇ ਤੇ ਆਹ ਕਰਾਇਆ ਸੀ। ਅੱਜ ਬਾਦਲ ਸਾਹਿਬ ਆਟਾ ਦਾਲ ਤੇ ਵੀ ਚੇਤੇ ਆ ਜਾਂਦੇ ਆ, ਆ ਬਠਿੰਡੇ ਵਾਲਿਆਂ ਨੂੰ ਵੀ ਚੇਤੇ ਆ ਗਿਆ, ਏਮਜ਼ ਕੌਣ ਲੈ ਕੇ ਆਇਆ, ਸੈਂਟਰਲ ਯੂਨੀਵਰਸਿਟੀ ਕੌਣ ਲੈ ਕੇ ਆਈ, ਮਤਲਬ ਕਿ ਇਹ ਸਾਰੀਆਂ ਚੀਜ਼ਾਂ ਨਾ ਬਾਅਦ ਚ ਹੁੰਦੀਆਂ ਨੇ।
ਹੂੰ
ਤਾਂ ਇਹ ਇਹਨਾਂ ਨੂੰ ਇੱਕ ਵਾਧਾ ਮਿਲਦਾ ਨਜ਼ਰ ਆ ਰਿਹਾ। ਪਰ ਸੁਖਬੀਰ ਸਿੰਘ ਬਾਦਲ ਦੀ ਸ਼ੈਲੀ, ਸੁਖਬੀਰ ਸਿੰਘ ਬਾਦਲ ਦੇ ਫੈਸਲੇ ਲੈਣ ਦੀ ਜਿਹੜੀ ਸਮਰੱਥਾ ਹੈ, ਉਹਦੇ ਚ ਵਾਰ-ਵਾਰ ਕੁਤਾਹੀ ਉਕਾਈ। ਤੁਸੀਂ ਚੰਡੀਗੜ੍ਹ ਦਾ ਦੇਖ ਲਓ ਕਿ ਹਰਜਿੰਦਰ ਕੌਰ ਨੂੰ ਆਪ ਹੀ ਕੱਢਿਆ ਤੇ ਆਪ ਹੀ ਕਿਸ ਤਰ੍ਹਾਂ ਸ਼ਾਮਲ ਕਰ ਲਿਆ ਜੀ, ਉਹ ਤੇ ਸਵੇਰ ਦੀ ਸੈਰ ਤੇ ਸੰਜੇ ਟੰਡਨ ਨਾਲ ਗੱਲ ਹੋਈ ਆ।
ਹੂੰ
ਮਤਲਬ ਕਿ ਇਹ ਸਾਰੀਆਂ ਚੀਜ਼ਾਂ ਚੱਲ ਰਹੀਆਂ, ਪਰ ਇਹ ਪਹਿਲਾ ਮੌਕਾ ਹੈ ਕਿ ਸੁਖਬੀਰ ਸਿੰਘ ਬਾਦਲ ਨਾ ਵਿਧਾਨ ਸਭਾ ਚ ਦਿਸਣਗੇ ਨਾ ਲੋਕ ਸਭਾ ਚ ਦਿਸਣਗੇ, ਜੇ ਦਿਸਣਗੇ ਤੇ ਸੜਕ ਤੇ ਦਿਸਣਗੇ। ਮਤਲਬ ਕਿ ਹੁਣ ਉਹ ਕੰਮ ਖਿੱਚਣਗੇ, ਕਿਉਂਕਿ ਉਹਨਾਂ ਦਾ ਮੰਤਵ ਇਹੋ ਆ ਕਿ ਆ ਜਿਹੜੇ ਦੋ ਤਿੰਨ ਸਾਲ ਹੈਗੇ ਆ ਇਹ ਖਿੱਚ ਕੇ ਜਿਹੜੇ ਆ ਉਹ ਲਾਏ।
ਹੂੰ ਜੀ ਜੀ। ਤੇ ਅਗਲੀ ਖਬਰ ਦੇ ਵੱਲ ਵਧੀਏ, kejriwal ਤੇ ਕਹਿੰਦੇ ਪਾਠਕ ਨੇ ਚਿਤਾਇਆ ਜੀ।
ਦੇਖੋ, kejriwal ਤੇ ਪਾਠਕ ਇੱਥੇ ਹੀ ਸੀਗੇ। kejriwal ਨੇ ਕੀ ਚਿਤਾਉਣਾ, kejriwal ਤੇ ਆਪ ਚਿੱਤ ਜਾਵੇ ਚਿੱਤ ਵਜਾਵੇ ਤੇ ਠੀਕ ਆ।
ਹੂੰ
kejriwal ਮੈਨੂੰ ਲੱਗਦਾ ਦੋ ਤੋਂ ਪਹਿਲਾਂ ਹੀ ਨਾ ਕਿਤੇ ਅੰਦਰ ਚਲਾ ਜਾਵੇ, ਜਿਸ ਤਰ੍ਹਾਂ ਦਾ ਦਿੱਲੀ 'ਚ ਉੱਥੇ ਭੜਥੂ ਪਿਆ ਹੋਇਆ।
ਹੂੰ
ਤਾਂ ਖੈਰ ਗੱਲ ਇਹ ਹੈ ਕਿ arvind kejriwal ਦਾ ਦੋ ਦਿਨ ਦਾ ਦੌਰਾ ਸੀ, ਤੁਸੀਂ ਸ਼ਾਇਦ ਨੋਟ ਕੀਤੀ ਹੋਏਗੀ, ਬੜੇ ਤੁਸੀਂ ਵੀ ਤੇਜ਼ ਤਰਾਰ ਪੱਤਰਕਾਰ ਹੋ, ਕਿ arvind kejriwal ਦਾ ਦੋ ਦਿਨ ਦਾ ਦੌਰਾ ਨਹੀਂ ਪੂਰਾ ਹੋਇਆ ਪੰਜਾਬ 'ਚ।
ਜੀ। ਹੂੰ
ਉਹ ਸ਼ਾਮੀ ਆਏ ਆ ਤੇ ਸਵੇਰੇ ਨਿਕਲ ਗਏ। ਆਪਣੀ ਮਰਜ਼ੀ ਸੇ ਆਏ ਥੇ ਮਹਿਫਿਲ ਮੇਂ, ਆਪਣੀ ਮਰਜ਼ੀ ਸੇ ਚਲੇ ਵੀ ਗਏ, ਐਸੀ ਮੁਹੱਬਤ ਕਿਸਕੋ ਮਿਲਤੀ ਹੈ ਕਹਾਂ ਜੀ।
ਨਿਕਲ ਗਏ। ਹੂੰ ਹੁਣ ਤੱਕ ਹੂੰ ਉਹ ਤਾਂ ਕੰਵਰ ਵਿਜੇ ਪ੍ਰਤਾਪ ਉਹਨਾਂ ਨੂੰ ਉਡੀਕ ਰਹੇ ਸੀ, ਉਹ ਤਾਂ ਉਹਨਾਂ ਦਾ ਵੀ ਉੱਧਰ ਵੀ ਨਹੀਂ ਗਏ, ਉਹ ਪਿੱਛੇ ਹੀ ਰਹਿ ਗਏ ਥੋੜ੍ਹਾ ਜਿਹਾ।
ਅੱਜ ਉਹ ਉਹਨੇ ਵੀ ਪਕੌੜੇ ਪਕੌੜੇ ਕੱਢ ਕੇ ਰੱਖੇ ਸੀ ਕਿ ਆ ਮਾਸੀ ਦੇ ਪੁੱਤਾ ਦੇਵਾਂ ਪਕੌੜਾ ਤਲ ਕੇ।
ਹੂੰ ਹਾਂਜੀ ਜੀ।
ਤਾਂ ਮਤਲਬ ਇਹ ਆਪਣੀ ਮਰਜ਼ੀ ਨਾਲ ਉਹ ਮਹਿਫਲ ਚਾਹੇ ਆਪਣੀ ਮਰਜ਼ੀ ਦੇ ਨਾਲ ਉਹ ਸਵੇਰੇ ਇੱਕ ਮੀਟਿੰਗ ਕਰਨ ਉਪਰੰਤ ਚਲੇ ਗਏ, ਮਤਲਬ ਕਿ ਸ਼ਾਮੀ ਆਏ ਸਵੇਰੇ ਚਲੇ ਗਏ, ਦੋ ਦਿਨ ਦਾ ਦੌਰਾ ਬਣਦਾ ਹੀ ਨਹੀਂ।
ਹੂੰ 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 ਜੀ।
ਜਦ ਕਿ ਆਫੀਸ਼ੀਅਲੀ ਦੋ ਦਿਨ ਦਾ ਦੌਰਾ ਸੀਗਾ।
ਹੂੰ।
ਉਹਦਾ ਕਾਰਨ ਇਹੋ ਆ ਕਿ arvind kejriwal ਨੇ ਕੁਝ ਪਰਿਸਥਿਤੀਆਂ ਨੂੰ ਭਾਂਪਿਆ ਤੇ ਉਹ ਇੱਥੋਂ ਨਿਕਲ ਗਏ।
ਹੂੰ, ਹੂੰ। ਹੂੰ।
ਤਾਂ ਉਹ ਜਿਹੜੀ ਮੀਟਿੰਗ ਸੀਗੀ ਲਾਸਟ, ਉਹਦੇ ਵਿੱਚ ਇਹਨਾਂ ਨੇ ਸਾਫ਼ ਕਰ ਦਿੱਤਾ ਹੈ ਜਿਹੜੇ ਐਮ ਐਲ ਏਜ਼ ਨੇ ਕਿ ਬਾਈ ਇੱਕ ਤੇ ਇਹ ਆ ਕਿ ਤੁਹਾਨੂੰ ਬੜਾ ਠੋਕਵਾ ਪ੍ਰਚਾਰ ਕਰਨਾ ਪੈਣਾ ਜੀ, ਤੇ ਜਿਹੜਾ ਵੀ ਕੋਈ ਕੁਤਾਹੀ ਕਰੇਗਾ ਤੇ ਫਿਰ ਵੇਖਾਂਗੇ।
ਜੀ। ਠੀਕ ਹੈ। ਹੂੰ, ਹੂੰ।
ਠੀਕ ਹੈ ਜੀ, ਵੀ ਅਠਾਰਾਂ ਅਠਾਰਾਂ ਘੰਟੇ, ਸਤਾਰਾਂ ਸਤਾਰਾਂ ਘੰਟੇ, ਸੋਲਾਂ ਸੋਲਾਂ ਘੰਟੇ ਤੁਹਾਨੂੰ ਲਾਣੇ ਪੈਣੇ ਨੇ ਇਹ ਜਿਹੜੇ ਗਾਂਹ ਤੇਰਾਂ ਤੋਂ।
ਜੀ।
ਉਧਰੋਂ ਗਰਮੀ ਬੜੀ ਕਹਿਰ ਦੀ ਆ।
ਹੂੰ, ਹੂੰ। ਹੂੰ, ਹੂੰ।
ਮੈਂ ਕਹਿੰਦਾ ਚਲੋ ਠੀਕ ਆ, VOTING ਤੇ ਫਰਕ ਪਏਗਾ, ਪਰ ਇਹਨਾਂ ਦੀ ਇੱਕ ਵਾਰੀ ਚੰਗੀ ਤਸੱਲੀ ਹੋਣ ਡਈ ਆ, ਕਿਉਂਕਿ ਮੁੜ ਕੇ ਤੇ ਕਦੇ ਦਿਸਦੇ ਹੀ ਨਹੀਂ, ਏਸੀਆਂ ਚੋਂ ਨਿਕਲਦੇ ਨਹੀਂ।
ਹੂੰ।
ਤਸੱਲੀ ਚੰਗੀ ਕਰਵਾਈ ਐਤਕੀ ਮੋਦੀ ਹੋਰਾਂ ਨੇ ਕਿ ਇਹਨਾਂ ਨੂੰ ਮਈ ਜੂਨ ਇੱਥੇ ਹਜ਼ੂਰ ਪੰਤਾਲੀ ਛਿਆਲੀ ਟੈਂਪਰੇਚਰ ਆ, ਵਾਧਾ ਹੀ ਤੁਰਿਆ ਜਾਂਦਾ, ਰਬੜ ਵਾਂਗੂ ਵਾਧਾ ਹੀ ਤੁਰਿਆ ਜਾਂਦਾ ਟੈਂਪਰੇਚਰ।
ਅੱਧੋਂ ਵੱਧ ਤਾਂ ਇਹਨਾਂ ਚੋਂ ਬੈਠੇ ਹੁੰਦੇ ਆ ਜੀ ਉਧਰ ਸੋਲਨ, ਮਨਾਲੀ, ਮਨਾਲੀ ਤੇ ਹੋਰ ਇਲਾਕਿਆਂ 'ਚ।
ਇਹ ਹਾਂਜੀ
ਮੈਂ ਕਿਹਾ ਲੀਡਰ ਐਸ ਹੂੰ।
ਨਹੀਂ, ਉਹ ਮਿਲਣਗੇ ਤੁਹਾਨੂੰ, ਉਹ ਮਿਲਣਗੇ, ਦੋ ਤਰੀਕ ਨੂੰ ਮਿਲਣਗੇ ਤੁਹਾਨੂੰ।
ਹੂੰ।
ਪਰ ਗੱਲ ਇਹ ਆ ਕਿ ਇਹ ਸਾਡੇ ਪੱਤਰਕਾਰ ਕਹਿ ਦਿੰਦੇ ਥਕੇਵਾਂ ਲਾਉਣ ਗਏ। ਮੈਂ ਕਹਿ ਦਿੰਦਾ ਨਾ ਕਿ ਨਹੀਂ, ਥਕੇਵਾਂ ਲਾਉਣ ਨਹੀਂ ਜਾਂਦੇ, ਸੰਦੇਸ਼ ਪਹੁੰਚਾਉਣ ਜਾਂਦੇ ਆ ਕਿ ਹੁਣ ਅਸੀਂ ਵਿਹਲੇ ਆ, ਹੁਣ ਤੁਸੀਂ ਸਾਡੇ ਤੋਂ ਦੂਰ ਆ, ਅਸੀਂ ਹੁਣ ਨਿਕਲ ਗਏ ਤੁਹਾਡੇ ਕੋਲੋਂ।
ਹੂੰ। ਜੀ, ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਦੇਖੋ ਮਸਲਾ ਜਿਹੜਾ ਉਹ ਇਹੋ ਆ ਕਿ ਇਹਨਾਂ ਨੇ ਇਹੀ ਕਿਹਾ ਐਮ ਐਲ ਏਜ਼ ਨੂੰ ਕਿ ਭਾਈ ਤੁਸੀਂ ਅਠਾਰਾਂ ਅਠਾਰਾਂ ਘੰਟੇ ਕੰਮ ਕਰੋ, ਤੇ ਇਹ ਹੁਣ ਚੋਂਦੇ ਫਿਰਨਗੇ, ਤੁਸੀਂ ਦੇਖਣਾ ਸੋਲ ਜੇ ਤੇ ਹੁੰਦੇ ਨੇ ਸੀ ਜਿਹੜੇ ਸਿਆਸਤ ਦੇ ਵਿੱਚ ਏਦਾਂ ਮਲਾਈ ਖਾਂਦੇ ਆ, ਉਹ ਸੋਲ ਹੋ ਜਾਂਦੇ ਨੇ।
ਹੂੰ। ਹੂੰ। ਹੂੰ।
ਤੇ ਖੈਰ ਗੱਲ ਇਹ ਹੈ ਕਿ ਨਾਲ ਇਹ ਵੀ ਕਹਿ ਦਿੱਤਾ ਗਿਆ ਕਿ ਜਿਹੜਾ ਵੀ ਕੋਈ ਬੰਦਾ ਪਾਰਟੀ 'ਚ ਸ਼ਾਮਲ ਕੀਤਾ ਜਾਂਦਾ, ਜੇ ਉਹਦੇ ਤੇ ਕਿਸੇ ਨੇ ਕਿੰਤੂ ਪਰੰਤੂ ਕੀਤਾ ਤੇ ਆਪਦਾ ਧਿਆਨ ਰੱਖ ਲਿਓ।
ਜੀ। ਹੂੰ। ਠੀਕ ਹੈ।
ਤੇ ਮੈਂ ਹੈਰਾਨ ਆ ਕਿ ਐ ਕਤਾਰਾਂ ਬੰਨ ਕੇ ਤੇ ਉੱਤੇ ਐ ਹੱਥ ਤਾਂਹ ਨੂੰ ਚੱਕ ਕੇ ਇਹਦੇ ਤੇ ਪ੍ਰਵਾਨਗੀ ਦਿੰਦੇ ਪਏ ਆ।
ਹੂੰ। ਹੂੰ।
ਕਦੇ ਕਦੇ ਸ਼ੱਕ ਹੁੰਦਾ ਹੈ ਕਿ ਇਹ ਵਾਕਿਆ ਪੰਜਾਬੀ ਹੈਗੇ ਨੇ ਜਿਹੜੇ ਗੱਲਾਂ 'ਚ ਡੀਂਗਾ ਹਾਕਦੇ ਆ, ਵੱਡੀਆਂ ਵੱਡੀਆਂ ਟਾਹਰਾਂ ਮਾਰਦੇ, ਅਸੀਂ ਪੰਜਾਬੀ ਆ, ਅਸੀਂ ਇਹ ਆ ਉਹ ਆ।
ਹੂੰ। ਹੂੰ।
ਇਹ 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 ਫੁਕਰਾਪੰਤੀ ਜ਼ਿਆਦਾ ਹੈ।
ਹੂੰ।
ਕਰ ਲਓ ਗੱਲ। ਅੱਛਾ ਸਵਾਦ ਤੇ ਤਾਂ ਤੁਸੀਂ ਮੂੰਹ ਤੇ ਕਹੋ ਕਿ ਹਾਂ ਬਈ ਤੁਸੀਂ ਚੱਕ ਕੇ ਗੰਦ ਸਾਡੇ ਸਿਰ ਤੇ ਬਿਠਾਓਗੇ, ਗੰਦ ਸਾਡੇ ਸਿਰ 'ਚ ਪਾਓਗੇ, ਕੀ ਗੱਲ ਆ ਬਈ?
ਹੂੰ।
ਅਸੀਂ ਉਹ ਚੋਂਦਾ ਗੰਦ ਬੁੱਲਾਂ ਤੇ ਲਿਆ ਕੇ ਤੇ ਚੱਟੀਏ?
ਹੂੰ। ਜੀ।
ਪਰ ਨਹੀਂ ਹੈਗੀ ਜ਼ਰੂਰਤ, ਨਹੀਂ ਹੈਗੀ। ਇਹ ਡੁੰਨੇ ਵੱਟੇ ਹੈਗੇ ਨੇ, ਇਹਨਾਂ ਦਾ ਕੰਮ ਇਸੇ ਤਰ੍ਹਾਂ ਹੀ ਚੱਲਦਾ। ਇਹ ਮਤਲਬ ਸਾਫ਼ ਆ ਕਿ ਅਣਖ ਦੀ ਗਿੱਚੀ ਘੁੱਟ ਕੇ, ਸੰਘੀ ਘੁੱਟ ਕੇ ਇਹ ਸਾਰਾ ਕੰਮ ਚੱਲਦਾ ਪਿਆ। ਤਾਂ kejriwal ਤੇ pathak ਇਹਨਾਂ ਨੂੰ ਕਹਿ ਗਏ, ਵਿਧਾਇਕਾਂ ਨੂੰ ਕਹਿ ਗਏ ਕਿ ਅਠਾਰਾਂ ਅਠਾਰਾਂ ਘੰਟੇ ਕੰਮ ਕਰੋ ਤੇ ਜਿਹੜਾ ਵੀ ਕੋਈ ਪਾਰਟੀ ਚਾਹੁੰਦਾ ਉਹਦੇ ਤੇ ਕੋਈ ਕਿੰਤੂ ਪਰੰਤੂ ਨਹੀਂ ਕਰਨਾ।
ਹੂੰ। ਸੁਨੇਹਾ ਲਾਤਾ ਅਗਲਿਆਂ ਨੇ ਵੀ ਉਹ ਅਸੀਂ ਜਿਵੇਂ ਜੀ ਕਰੂਗਾ ਸਾਡਾ ਉਵੇਂ ਚਲਾਵਾਂਗੇ, ਤੁਸੀਂ ਬਸ ਤੁਹਾਨੂੰ ਟਿਕਟਾਂ ਮਿਲ ਗਈਆਂ, ਐਮ ਐਲ ਏ ਬਣੇ ਆ, ਆਪਦਾ ਕੰਮ ਕਰੋ, ਤੁਸੀਂ ਆਪਦੀ ਰਾਏ ਵਿੱਚ ਰੱਖ ਕੇ ਕੀ ਕਰਨਾ।
ਨਾ ਨਾ ਜੀ ਬਿਲਕੁਲ।
ਹੂੰ ਹੂੰ
ਤੇ ਇਹ ਇਹਨਾਂ ਵੱਲੋਂ ਤੇ ਜੇ ਉਹ ਕਹਿ ਦੇਵੇ ਕਿ ਤੁਹਾਡੀ ਅੱਧੀ ਜੀਭ ਮੈਂ ਵੱਢਣੀ ਆ, ਵੱਢ ਕੇ ਤੇ ਦਿੱਲੀ ਮੈਂ ਰੱਖਣੀ ਆ, ਤੇ ਉਹਨੂੰ ਮੈਂ ਹਨਾ ਕਰ ਦੇਣਾ, ਉਹਨੂੰ ਫਰੀਜ਼ਰ 'ਚ ਰੱਖ ਦੇਣੀ ਆ, ਤੇ ਜਦੋਂ ਆਪਣੀ ਸਰਕਾਰ ਜਾਣ ਲੱਗੀ ਉਦੋਂ ਮੈਂ ਤੁਹਾਡੀ ਜੋੜ ਦੇਣੀ ਜ਼ਬਾਨ, ਓਨਾ ਚਿਰ ਤੁਸੀਂ ਬੋਲਣਾ ਹੀ ਨਹੀਂ।
ਹੂੰ ਹੂੰ ਹੂੰ
ਤੇ ਇਹ ਤੁਸੀਂ ਦੇਖ ਲਓ ਬਾਨਵੇਂ ਚ ਇੱਕ ਅੱਧ ਤੇ ਭਾਵੇਂ ਭੱਜ ਜਾਵੇ, ਬਾਕੀਆਂ ਨੇ ਇਕਾਨਵੇਂ ਨੇ ਕਹਿਣਾ ਜੀ ਲੈ ਜਾਓ ਅੱਧੀ ਅੱਧੀ ਜੀਭ ਲੈ ਜਾਓ, ਜਾ ਕੇ ਤੇ ਬਰਫ਼ 'ਚ ਰੱਖ ਦਿਓ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜੀਭ ਦਾ ਕੀ ਹੈ, ਜੀਭ ਦਾ ਕੀ ਹੈ, ਬੂਟ ਚੱਟਣ ਦੀ।
ਹੂੰ ਹੂੰ ਹਾਂਜੀ। ਹੂੰ। ਨਹੀਂ, ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਮਿੰਟੂ ਜੀ, ਚਲੋ ਹਾਂਜੀ, ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਨਾ ਮਿੰਟੂ ਜੀ, ਚਲੋ ਉਹਨਾਂ ਨੇ ਸਟੇਟਮੈਂਟਾਂ ਦੇਣ ਤੋਂ ਰੋਕਿਆ ਹੋਣਾ, ਉਹਨਾਂ ਨੇ ਦੂਜੀਆਂ ਪਾਰਟੀਆਂ ਦੇ ਬਾਰੇ, ਆਪਣੀ ਪਾਰਟੀ ਦੇ ਇੰਟਰਨਲ ਮੈਟਰ ਬਾਰੇ ਬੋਲਣ ਤੋਂ ਰੋਕਿਆ ਹੋਣਾ, ਵਿਧਾਨ ਸਭਾ 'ਚ ਬੋਲਣ ਤੋਂ ਤਾਂ ਨਹੀਂ ਰੋਕਿਆ ਹੋਣਾ ਉਹਨਾਂ ਨੇ, ਉੱਥੇ ਤਾਂ ਬੋਲ ਹੀ ਸਕਦੇ ਆ।
ਨਹੀਂ, ਉੱਥੇ ਉੱਥੇ ਤਾਂ ਸਗੋਂ ਨਹੀਂ ਬੋਲ ਸਕਦੇ। ਤੇ ਇੰਡੀਆ ਦੀ ਪੋਲੀਟੀਕਲੀ ਕਹਿ ਲਈਏ ਤੇ ਬੜੀ ਦੁਖਾਂਤਕ ਕਹਾਣੀ ਹੈ, ਕਿਉਂਕਿ ਉੱਥੇ ਤੁਹਾਡੇ ਤੇ ਵਿਪ ਜਾਰੀ ਹੁੰਦਾ, ਤੁਸੀਂ ਪਾਰਟੀ ਲਾਈਨ, ਹਾਂਜੀ ਪਾਰਟੀ ਲਾਈਨ ਤੋਂ ਤੁਸੀਂ ਤੁਹਾਡੇ ਤੁਸੀਂ ਬਰਖਾਸਤ ਹੋ ਸਕਦੇ ਹੋ।
ਵਿਪ ਜਾਰੀ ਹੋ ਜਾਂਦਾ ਹੈ, ਸਹੀ ਹੈ। ਉੱਥੇ ਵੀ ਕੁੰਡਾ ਇੱਕ ਹੈਗਾ ਇਹਨਾਂ ਦਾ।
ਮੈਂ ਤੇ ਇਹਦੇ ਵਿਰੁੱਧ ਹਾਂ, ਮੈਂ ਇਸ ਚੀਜ਼ ਦੇ ਵਿਰੁੱਧ ਹਾਂ ਕਿ
ਹੂੰ। ਨਹੀਂ, ਬਿਲਕੁਲ ਸਹੀ।
ਜਿੱਦਾਂ ਵੀ ਕੋਈ ਬੋਲਣਾ ਚਾਹੇ, ਆਪਦੀ ਪਾਰਟੀ ਦੇ ਵਿਰੁੱਧ ਵੀ ਬੋਲਣਾ ਚਾਹੇ ਤਾਂ ਉਹ ਬੋਲ ਸਕਦਾ ਹੈ।
ਹੂੰ।
ਪਰ ਗੱਲ ਇਹ ਹੈ ਕਿ ਬੋਲਣ ਦਾ ਤਾਂ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ, ਅਸੀਂ ਇਹਨਾਂ ਦੇ ਵਿੱਚ ਰਹਿੰਦੇ, ਮੇਰੇ ਬਹੁਤ ਸਾਰੇ ਦੋਸਤ ਸਰਕਾਰ ਦੇ ਵਿੱਚ ਆ, ਤਾਂ ਗੱਲ ਇਹ ਆ ਕਿ ਇੱਥੋਂ ਤੱਕ ਕਿ ਇਹ ਤੇ ਵਿਚਾਰੇ ਕਿਸੇ ਨੂੰ ਬਾਈਟ ਨਹੀਂ ਦੇ ਸਕਦੇ ਆਪਦੀ ਆਜ਼ਾਦੀ ਨਾਲ।
ਬਿਲਕੁਲ। ਹੂੰ। ਜੀ। ਨਹੀਂ ਦੇ ਸਕਦੇ, ਬਿਲਕੁਲ ਸਹੀ, ਬਿਲਕੁਲ ਬਿਲਕੁਲ।
ਇੱਕ ਇੱਕ ਤਰਜਮਾਨ ਸਾਡਾ ਬੇਲੀ ਵੀ ਹੈ, ਹੁਣ ਮੈਂ ਨਾਂ ਤੇ ਕੀ ਲੈਣਾ ਆ, ਉਹਦਾ ਵਿਚਾਰੇ ਦਾ ਭੱਠਾ ਬਹਿ ਜਾਏਗਾ।
ਹੂੰ। ਹਾਂਜੀ। ਹੂੰ।
ਤਾਂ ਉਹ ਉਹ ਉਹਨੇ ਇੱਕ ਇੰਟਰਵਿਊ ਦੇ ਦਿੱਤੀ ਸੀਗੀ, ਉਸ ਇੰਟਰਵਿਊ ਦੇ ਵਿੱਚ ਕਿਉਂਕਿ ਸੁਭਾਅ ਉਹਦਾ ਥੋੜਾ ਥੋੜਾ ਸਾਡੇ ਵਰਗਾ ਹੀ ਆ, ਤਾਂ ਉਹਨੂੰ ਕਈ ਦਿਨ ਆਫ ਏਅਰ ਰੱਖਿਆ ਸੀ ਇਹਨਾਂ ਨੇ।
ਹੂੰ
ਤਾਂ ਇਹ ਇਹ ਇੰਟਰਨਲ ਇਹਨਾਂ ਦੀ ਜਿਹੜੀ ਕਹਿ ਲਓ ਕਿ ਕਹਾਣੀ ਆ।
ਹੂੰ ਦੇ ਡੈਮੋਕ੍ਰੇਸੀ ਹੈ। ਹੂੰ ਹੂੰ
ਸੋ ਗੱਲ ਇਹ ਆ ਕਿ ਜਦੋਂ ਤੁਹਾਡੇ ਸਾਹਮਣੇ ਬੈਠੇ ਬੰਦੇ ਜਿਹੜੇ ਆ, ਉਹ ਜਿਹੜੇ ਤੁਹਾਨੂੰ ਕਬੂਲ ਕਰ ਰਹੇ ਪਾਸਿਓਂ ਆਇਆਂ ਨੂੰ, ਤੇ ਬਿਲਕੁਲ ਆਪਣੀ ਜ਼ਮੀਰ ਮਾਰ ਕੇ ਬਾਹਾਂ ਖੜੀਆਂ ਕਰਕੇ ਇਨਕਲਾਬ ਜ਼ਿੰਦਾਬਾਦ ਕਰੀ ਜਾਂਦੇ ਆ, ਤੇ ਫਿਰ ਉੱਥੇ ਸਾਡਾ ਬੋਲਣਾ ਤਾਂ ਸਿਰਫ ਬੋਲਣਾ ਹੀ ਹੈ।
ਹੂੰ ਹੂੰ ਜੀ ਜੀ। ਤੇ ਆਸ਼ੂ ਨੇ ਕਹਿੰਦੇ ਵਧਾਤੀ ਵੜਿੰਗ ਦੀ ਸਿਰਦਰਦੀ।
ਦੇਖੋ, ਭਾਰਤ ਭੂਸ਼ਣ ਆਸ਼ੂ ਜਿੱਦਣ ਵੜਿੰਗ ਗਿਆ ਲੁਧਿਆਣੇ, ਉਦਣ ਤੇ ਇੱਕ ਵਾਰੀ ਆ ਗਿਆ ਸੀਗਾ ਸ਼ਾਇਦ ਭਾਰਤ ਨਗਰ ਵਾਲੇ ਸਾਈਡ ਤੇ, ਤੇ ਚੌਂਕ ਤੇ ਚੰਗਾ ਤਕੜਾ ਸਵਾਗਤ ਕੀਤਾ।
ਹੂੰ।
ਉਸ ਤੋਂ ਬਾਅਦ ਇੱਕ ਅੱਧ ਮੀਟਿੰਗ 'ਚ ਵੀ ਨਜ਼ਰ ਆਇਆ, ਪਰ ਉਸ ਤੋਂ ਬਾਅਦ ਭਾਰਤ ਭੂਸ਼ਣ ਆਸ਼ੂ ਐਕਟਿਵ ਨਜ਼ਰ ਨਹੀਂ ਆਇਆ।
ਠੀਕ ਹੈ ਜੀ।
ਤਾਂ ਉਹਦੇ ਦੋ ਕਾਰਨ ਆ, ਇੱਕ ਤੇ ਉਹਨੂੰ ਟਿਕਟ ਨਹੀਂ ਮਿਲੀ ਤੇ ਦੂਸਰਾ ਸਿਮਰਨਜੀਤ ਬੈਂਸ ਹੋਰਾਂ ਦੀ ਜਿਹੜੀ ਐਂਟਰੀ ਆ, ਉਹ ਕਿਤੇ ਨਾ ਕਿਤੇ ਕਹਿ ਲਓ, ਜਿਵੇਂ ਮੈਂ ਰਾਤ ਵੀ ਤੁਹਾਨੂੰ ਦੱਸਿਆ ਸੀਗਾ ਕਿ ਉੱਥੇ ਮੈਸੇਜ ਗਿਆ ਕਿ ਅੰਦਰ ਖਾਤੇ ਰਾਜੇ ਨੇ ਕਰਵਾਈ।
ਹੂੰ। ਜੀ।
ਇਸ ਕਰਕੇ ਰਾਜੇ ਲਈ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਹੁਣ ਚੁਣੌਤੀ ਹੈ। ਵੈਸੇ ਰਾਜੇ ਨੂੰ ਐਡਵਾਂਟੇਜ ਤੇ ਜ਼ਰੂਰ ਮਿਲੇਗਾ ਬੈਂਸਾਂ ਦਾ, ਉਹ ਐਕਟਿਵ ਹੋ ਗਏ ਨੇ।
ਹੂੰ ਹੂੰ
ਬੈਂਸ ਕੱਲ ਵੀ ਉਹਨਾਂ ਨੇ ਆਪਣਾ ਸ਼ਕਤੀ ਪ੍ਰਦਰਸ਼ਨ, ਤਾਕਤ ਦਾ ਪ੍ਰਦਰਸ਼ਨ ਕਰ ਦਿੱਤਾ ਹੈ, ਪਰ ਆਸ਼ੂ ਆਸ਼ੂ ਹੀ ਆ।
ਜੀ।
ਆਸ਼ੂ ਚੋਣ ਲੜਨ ਦਾ ਬੜਾ ਮਾਹਰ ਆ, ਇਹਦਾ ਕੋਰ ਵੋਟ ਹੈਗਾ ਆ ਲੁਧਿਆਣੇ 'ਚ, ਲੁਧਿਆਣੇ ਦਾ ਆਪਣਾ ਹਲਕਾ ਛੱਡ ਕੇ ਓਵਰਆਲ ਲੁਧਿਆਣੇ 'ਚ ਵੀ ਇਹਦੀ ਮਾਰ ਹੈਗੀ ਆ। ਸੋ ਇਸ ਕਰਕੇ ਰਾਜਾ ਵੜਿੰਗ ਵਾਸਤੇ, ਰਾਜਾ ਵੜਿੰਗ ਨੂੰ ਮਨਾਉਣ, ਮੈਂ ਜਿੰਨਾ ਕੁ ਸੁਣਿਆ ਕਿ ਰਾਜਾ ਵੜਿੰਗ ਨੂੰ ਮਨਾਉਣ ਦੋ ਕੁ ਲੀਡਰ ਵੀ ਵੱਡੇ ਭੇਜੇ ਆ ਰਾਜੇ ਨੇ, ਦੋ ਕੁ ਲੀਡਰ ਭੇਜੇ ਆ, ਹਾਂਜੀ।
ਔਰ ਆਸ਼ੂ ਨੂੰ ਮਨਾਉਣ ਵਾਸਤੇ। ਹੂੰ
ਪਰ ਆਸ਼ੂ ਤੁਹਾਨੂੰ ਪਤਾ ਹੀ ਆ ਜਿਸ ਤਰ੍ਹਾਂ ਦਾ ਉਹਦਾ ਸੁਭਾਅ ਆ। ਤਾਂ ਦੇਖੋ ਹੁਣ ਆ ਦੋ ਚੌਂ ਦਿਨਾਂ 'ਚ ਆਸ਼ੂ ਤੁਰਦਾ ਕਿ ਨਹੀਂ ਤੁਰਦਾ। ਜੇ ਨਹੀਂ ਤੁਰਦਾ, ਖੁੱਲ ਕੇ ਨਹੀਂ ਤੁਰਦਾ, ਤਾਂ ਮੇਰੇ ਖਿਆਲ ਦੇ ਨਾਲ ਬਹੁਤ ਕਹਿ ਲਓ ਕਿ ਕਹਾਣੀ ਵਿਗੜ ਵੀ ਸਕਦੀ ਆ। ਤਾਂ ਪਰ ਇਹ ਕਾਂਗਰਸੀਆਂ ਨੂੰ ਸੋਚਣਾ ਚਾਹੀਦਾ ਕਿ ਲੜਾਈ ਬੜੀ ਫੈਸਲਾ ਕੁਨ ਲੜਾਈ ਆ।
ਹੂੰ
ਇਹ ਇਹ ਸੀਟਾਂ ਜਿਹੜੀਆਂ ਨੇ ਨਾ, ਚਲੋ ਪੰਜਾਬ 'ਚ ਤੇ ਠੀਕ ਆ ਬਈ ਅੱਧੋ ਅੱਧ ਵੀ ਹੋ ਜਾਣਗੀਆਂ, ਵੱਧ ਤੋਂ ਵੱਧ ਕੋਈ ਇੱਕ ਦੋ ਦਾ ਫਰਕ ਰਹਿ ਜਾਏਗਾ ਆਮ ਆਦਮੀ ਪਾਰਟੀ ਦਾ, ਤੇ ਉਹ ਅਲਾਇੰਸ ਉੱਤੇ ਗਿਣੀਆਂ ਜਾਣੀਆਂ।
ਹੂੰ ਹੂੰ
ਪਰ ਜੇ ਤੁਹਾਡੀ ਵਜ੍ਹਾ ਨਾਲ, ਕਿਉਂਕਿ ਉੱਥੇ ਉੱਥੇ ਸਿੱਧੀ ਫਾਈਟ 'ਚ ਕੌਣ ਹੈ? ਭਾਜਪਾ।
ਹੂੰ ਜੀ।
ਜਿੱਥੇ ਸਿੱਧੀ ਫਾਈਟ 'ਚ ਭਾਜਪਾ ਹੈ, ਤਾਂ ਉੱਥੇ ਤੁਹਾਡੀ ਆਪਸੀ ਇਸ ਤਰ੍ਹਾਂ ਦੀ ਟਸਲਬਾਜ਼ੀ ਕਰਕੇ ਉਹ ਮਤਲਬ ਕਿ ਭਾਜਪਾ ਲੈ ਜਾਂਦੀ ਹੈ।
ਹੂੰ
ਕੌਮੀ ਪੱਧਰ ਤੇ ਦੇਖੋ ਕਿ ਤੁਹਾਡੀ ਫਿਰ ਉਹ ਨਾਰਾਜ਼ਗੀ, ਤੁਹਾਡੇ ਆਪਸ ਦੇ ਵਿੱਚ ਗਿਲੇ ਸ਼ਿਕਵੇ, ਤੁਹਾਡਾ ਆਪਸ ਦੇ ਵਿੱਚ ਈਗੋ ਦਾ ਕਲੈਸ਼, ਉਹ ਕਿੰਨਾ ਨੁਕਸਾਨ ਕਰ ਗਿਆ।
ਹੂੰ ਜੀ ਜੀ। ਤੇ ਢੀਂਡਸਾ ਥੋੜ੍ਹੇ ਜਿਹੇ ਐਕਟਿਵ ਹੋਏ ਆ ਜੀ, ਜ਼ਿਆਦਾ ਤਾਂ ਨਹੀਂ ਹੋਏ ਐਕਟਿਵ, ਕਹਿੰਦੇ ਚਲੋ ਮਾੜਾ ਮੋਟਾ ਮੂੰਹ ਮਿਲਾ ਹੀ ਸਹੀ, ਪਾਰਟੀ ਦੇ ਮੂੰਹ ਨੂੰ ਹੀ ਕਰ ਦਿੰਦੇ ਆ ਮਾੜਾ ਮੋਟਾ ਚੋਣ ਪ੍ਰਚਾਰ।
ਹਾਂ ਬਿਲਕੁਲ, ਥੋੜਾ ਥੋੜਾ ਹੱਸਣਾ ਜ਼ਰੂਰ ਚਾਹੀਦਾ। ਥੋੜਾ ਥੋੜਾ ਕਿਉਂ ਹੱਸਣਾ, ਜੇ ਹੱਸਣਾ ਚੰਗਾ ਤੇ ਖੁੱਲ ਕੇ ਹੱਸ ਲੈਣਾ ਚਾਹੀਦਾ।
ਹੂੰ
ਗੱਲ ਇਹ ਆ ਕਿ ਜੇ ਬਈ ਐਕਟਿਵ ਹੀ ਹੋਣਾ ਤਾਂ ਪੂਰਨ ਤੌਰ ਤੇ ਐਕਟਿਵ ਹੋ ਜਾਣ।
ਹੂੰ ਹੂੰ
ਦੇਖੋ ਐਨ ਕੇ ਸ਼ਰਮਾ ਦੇ ਹੱਕ ਦੇ ਵਿੱਚ ਪਰਮਿੰਦਰ ਸਿੰਘ ਢੀਂਡਸਾ ਜੀ ਗਏ ਨੇ।
ਜੀ।
ਐਨ ਕੇ ਸ਼ਰਮਾ ਇੱਕ ਐਸਾ ਅਕਾਲੀ ਚਿਹਰਾ ਹੈ ਜਿਹਦਾ ਸਾਰੇ ਸਤਿਕਾਰ ਕਰਦੇ ਆ ਤੇ ਬੜਾ ਮਾਹਰ ਬੰਦਾ ਹੈ।
ਹੂੰ
ਤੇ ਪਟਿਆਲੇ ਦੀ ਫਾਈਟ 'ਚ ਜੇ ਤੁਸੀਂ ਦੇਖੋਗੇ ਤੇ ਉਹ ਬੰਦਾ ਇਸ ਵੇਲੇ ਲੜਾਈ 'ਚ ਆ ਗਿਆ, ਜਿੱਥੇ ਅਕਾਲੀ ਦਲ ਬਾਦਲ ਨੂੰ ਸਮਝਿਆ ਜਾਂਦਾ ਸੀ ਕਿ ਖਤਮ ਹੋ ਗਿਆ ਕੰਮ, ਤਾਂ ਉਸ ਬੰਦੇ ਨੇ ਕੁਝ ਦਿਨਾਂ ਦੇ ਅੰਦਰ ਅੰਦਰ ਐਸੀ ਗੇਮ ਖਿੱਚੀ ਹੈ ਕਿ ਅੱਜ ਪਰਨੀਤ ਕੌਰ ਪਰਨੀਤ ਕੌਰ ਕੁਝ ਲੋਕਾਂ ਦੀ ਜਿਹੜੀ ਮਹਾਰਾਣੀ ਆ, ਉਹ ਹੁਣ ਜੇ ਤੁਸੀਂ ਵੇਖੋਗੇ ਤੇ ਏਦਾਂ ਲੱਗਦਾ ਕਿ ਉਮਰ ਵੀ ਕਾਫੀ ਹੋ ਗਈ ਹੈ ਕਿ ਇਸ ਦੌੜ ਦੇ ਵਿੱਚ ਥੱਕੀ ਥੱਕੀ ਦੌੜ, ਇੱਕ ਰਸਮ ਪੂਰਤੀ ਦੀ ਦੌੜ ਦੌੜਦੀ ਨਜ਼ਰ ਆ।
ਜੀ। ਹੂੰ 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 ਹੂੰ
ਤਾਂ ਇਹ ਐਨ ਕੇ ਸ਼ਰਮਾ ਦੀ ਮੁੱਢਲੀ ਪ੍ਰਾਪਤੀ ਹੈ। ਤੇ ਦੂਸਰਾ ਪਰਮਿੰਦਰ ਢੀਂਡਸਾ ਦਾ ਉੱਥੇ ਚਲੇ ਜਾਣਾ, ਇਹ ਵੀ ਇੱਕ ਨਦਰ ਪ੍ਰਾਪਤੀ ਹੈ, ਨਦਰ ਪ੍ਰਾਪਤੀ ਹੈ ਐਨ ਕੇ ਸ਼ਰਮਾ ਦੀ।
ਜੀ ਜੀ
ਖੈਰ ਦੇਖੋ ਸੰਗਰੂਰ ਦੇ ਵਿੱਚ ਮਤਲਬ ਕਿ ਝੁੰਦਾ ਸਾਹਿਬ ਖਲੋਤੇ ਨੇ, ਤਾਂ ਉੱਥੇ ਉਹ ਗੈਰ ਸਰਗਰਮ ਆ ਤੇ ਉੱਥੇ ਚਲੇ ਗਏ ਆ।
ਹੂੰ
ਇਹਦਾ ਮਤਲਬ ਹੈ ਕਿ ਕੁਝ ਖਾਸ ਇਲਾਕਿਆਂ 'ਚ ਜਾਣਗੇ, ਪਰ ਸੰਗਰੂਰ ਦੇ ਵਿੱਚ ਜੇ ਉਤਰਦੇ ਆ ਪ੍ਰਚਾਰ ਵਾਸਤੇ ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਉਹਨਾਂ ਦੇ ਜਿਹੜੇ ਪ੍ਰਸ਼ੰਸਕ ਨੇ ਜਾਂ ਜਿਹੜੇ ਉਹਨਾਂ ਦੇ ਵਰਕਰ ਨੇ ਉਹ ਵੀ ਖਫਾ ਹੋਣ।
ਹੂੰ ਹੂੰ ਹੂੰ।
ਲੋਕਲ ਉਹ ਵੀ ਖਫਾ ਹੋਣਗੇ। ਸੋ ਇਸ ਕਰਕੇ ਉਹਨਾਂ ਨੇ ਫੈਸਲਾ ਕੀਤਾ। ਪਰ ਮੇਰਾ ਮੰਨਣਾ ਇਹ ਆ ਕਿ ਜੇ ਉਹ ਅਕਾਲੀ ਦਲ ਬਾਦਲ ਦੇ ਵਿੱਚ ਆ ਤਾਂ ਫਿਰ ਪੂਰਾ ਖੁੱਲ੍ਹ ਕੇ ਸਮਰਥਨ ਕਰਨਾ ਚਾਹੀਦਾ, ਜਿੱਥੇ ਜਿੱਥੇ ਵੀ ਉਹ ਜ਼ੋਰ ਪਾ ਕੇ ਆਪਣਾ ਅਸਰ ਦਿਖਾ ਸਕਦੇ ਆ। ਤਾਂ ਥੋੜੇ ਸਰਗਰਮ ਜ਼ਰੂਰ ਹੋਇਆ, ਪਰ ਮਲੂਕਾ ਸਾਹਿਬ ਤੇ ਬਿਲਕੁਲ ਹੀ ਆਂਦੇ ਗੈਰ ਸਰਗਰਮ ਹੋ ਗਏ ਆ।
ਹੂੰ
ਨੀ ਤੂੰ ਟਿਕਟ ਕਟਾਲੀ ਚੋਰੀ ਚੋਰੀ ਤੇ ਤੁਰ ਗਈ ਜਹਾਜ਼ ਚੜ੍ਹ ਕੇ, ਉਹ ਅਸੀਂ ਗੀਤ ਸੁਣਦੇ ਹੁੰਦੇ ਸੀ ਸਕੂਲ ਟਾਈਮ 'ਚ।
ਹੂੰ
ਉਹਨਾਂ ਨੇ ਵੀ ਕਹਿੰਦੇ ਕਿ ਟਿਕਟ ਕਟਾਈ ਹੈ ਚੋਰੀ ਚੋਰੀ ਤੇ ਨਹੀਂ, ਟਿਕਟ ਤੇ ਉਹਨਾਂ ਨੇ ਹੋ ਸਕਦਾ ਆਨਲਾਈਨ ਹੀ ਕਟਾ ਲਈ ਹੋਵੇ, ਅੱਜ ਕੱਲ੍ਹ ਆਨਲਾਈਨ ਹੀ ਟਿਕਟ ਮਿਲ ਜਾਂਦੀ ਹੈ, ਤੇ ਉਹ ਕਹਿੰਦੇ ਦੁਬਈ ਨੂੰ ਚੜ੍ਹ ਗਏ ਨੇ।
ਹੂੰ ਅੱਛਾ, ਠੀਕ ਹੈ ਜੀ। ਮਿੰਟੂ ਜੀ, ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੀ ਸ਼ੁਕਰੀਆ।
ਜੀ, ਪ੍ਰੋਗਰਾਮ ਖਬਰ ਤੇ ਨਜ਼ਰ ਨੂੰ ਆਪਾਂ ਇੱਥੇ ਹੀ ਸਮਾਪਤ ਕਰਾਂਗੇ। ਤੁਹਾਡਾ ਸਾਰਿਆਂ ਦਾ ਹੀ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਜੁੜੇ ਰਹੋ Punjabi radio U S A ਦੇ ਨਾਲ।